ਹਰਮਿੰਦਰ ਸਿੰਘ।
ਅ, ਹਰਮਿੰਦਰ ਸਿੰਘ ਜੀ, ਕੱਲ੍ਹ ਨੂੰ ਸ਼ੁਭਦੀਪ ਸਿੱਧੂ ਮੂਸੇ ਵਾਲੇ ਦੀ ਬਰਸੀ ਹੈ, ਤੁਹਾਡੇ ਨਾਲ ਉਹਨੇ ਕੁਝ ਪਲ ਬਿਤਾਏ ਹੋਣਗੇ, ਕੋਈ ਉਹਨਾਂ ਦੇ ਵਿੱਚੋਂ ਕੋਈ ਇਹੋ ਜਿਹੀ ਤਾਜ਼ਾ ਜਿਹੜੀ ਤੁਹਾਡੇ ਨਾਲ ਗੱਲਬਾਤ ਹੋਈ ਵੀ ਜਿਹੜੀ ਤੁਸੀਂ ਸਾਰੀ ਉਮਰ ਨਾ ਭੁੱਲ ਸਕਦੇ ਹੋ, ਇਹੋ ਜਿਹੀ ਕੋਈ ਗੱਲਬਾਤ ਦੱਸੋ।
ਭੁੱਲ ਤਾਂ ਜੀ ਉਹ ਬੱਚੇ ਦੀਆਂ ਕੋਈ ਵੀ ਯਾਦਾਂ ਜਾਂ ਗੱਲਾਂ ਨਹੀਂ ਭੁੱਲ ਸਕਦਾ, ਸਾਰੀ ਉਮਰ ਨਾਲ ਹੀ ਜਾਣਗੀਆਂ। ਬਹੁਤ ਵਧੀਆ ਬੱਚਾ ਸੀ। ਤਾਂ ਠੀਕ ਆ, ਚਲੋ ਸਮਾਜ 'ਚ ਇਹੋ ਜਿਹੇ ਆਉਣ ਲੱਗ ਗਏ, ਕਲੰਕ ਲੱਗਦਾ। ਬਹੁਤ ਵੱਡਾ ਪਿੰਡ ਦਾ ਨਾਂ ਰੋਸ਼ਨ ਕਰਿਆ ਸੀ, ਉਦੋਂ ਵੀ ਨਾਂ ਰੋਸ਼ਨ ਕਰਨਾ ਸੀ। ਪਿੰਡ ਵਾਲੇ ਵਿੱਚ ਬੰਦੇ ਕੁਛ ਕਰ ਜਾਂਦੇ ਖੁੰਦਕ ਜੀ, ਉਹਦਾ ਬੱਚੇ ਦਾ ਦੇਣਾ ਨਹੀਂ ਦੇ ਸਕਦੇ। ਵੀ ਕਿਤੋਂ ਤਾਂ ਹੀ ਤੁਰੇ ਫਿਰੋ ਬਾਹਰਲੇ ਵਿਦੇਸ਼ਾਂ 'ਚ। ਇੱਕ ਬੰਦਾ ਤਾਂ ਹੁੰਦਾ ਜਾਂ ਪਿੰਡ 'ਚ ਜਾਂ ਆਪਦੇ ਦੇਸ਼ 'ਚ ਹੀ ਨਾਂ ਕਮਾਉਂਦਾ ਹੁੰਦਾ, ਉਹਨੇ ਬਾਹਰ ਨਾਂ ਕਮਾਇਆ ਜਿੱਥੇ ਤੱਕ ਦੁਨੀਆ ਰਹਿੰਦੀ। ਸ਼ਰਮ ਆਉਣੀ ਚਾਹੀਦੀ ਆ ਜਿਹੜਾ ਬੰਦਾ ਉਹਦੇ ਬਾਰੇ ਕੋਈ ਗਲਤ ਫਲਤ ਬੋਲਦਾ। ਐਦੂ ਲਾਇਕ ਤਾਂ ਕੋਈ ਬੱਚਾ ਹੋਣਾ ਹੀ ਨਹੀਂ, ਨਾ ਹੀ ਹੋ ਸਕਦਾ।
ਅ, ਤੁਹਾਨੂੰ ਮਿਲਿਆ ਹੋਊ ਕਿਤੇ, ਤੁਹਾਡੇ ਨਾਲ ਕੋਈ ਗੱਲਾਂ ਬਾਤਾਂ ਕੀਤੀਆਂ?
ਬਹੁਤ ਜ਼ਿਆਦਾ ਵਾਰੀ ਮਿਲਦਾ ਜੀ, ਇੱਥੋਂ ਜਾਂਦਾ ਖੇਡਣ ਨੂੰ, ਰਾਹ 'ਚ ਕਹਿੰਦੇ ਬੇਟਾ ਇਹਨਾਂ ਫੋਟੋ ਖਿਚਾ ਦੇ, ਉਹਨਾਂ ਫੋਟੋਆਂ ਖਿਚਾ ਲੈਂਦਾ, ਸਤਿ ਸ੍ਰੀ ਅਕਾਲ ਬੁਲਾ ਕੇ ਤਾਂ ਖੇਡਣ ਨੂੰ ਮਿਲ ਕੇ ਜਾਂਦਾ ਸਾਰਿਆਂ ਨੂੰ। ਆਹ ਵਾਲੀਬਾਲ ਵਾਲਾ ਗਰਾਊਂਡ ਬਣਾਇਆ ਸਾਡੇ, ਵਧੀਆ। ਜਿੰਨੇ ਵਧੀਆ ਕੰਮ ਕਰਦੇ, ਵਧੀਆ ਤੋਂ ਵਧੀਆ ਕੋਈ ਕੰਮ ਕਰਦਾ, ਕੋਈ ਗਲਤ ਤਾਂ ਕਰਿਆ ਹੀ ਨਹੀਂ ਹੋਣਾ ਉਹਨੇ ਜਵਾਕ ਨੇ ਅੱਜ ਤੱਕ। ਚਲੋ ਹੁੰਦਾ ਆਪਣਾ ਵਿੱਚ ਕਿਸੇ ਦਾ ਹੁੰਦਾ ਵੀ ਇਹਨਾਂ ਦੇ ਚਾਰ ਰੁਪਈਏ ਆ ਗਏ, ਸੌ ਹੋ ਗਿਆ, ਬੋਲ ਜਾਂਦੇ ਆ। ਉਹਨਾਂ ਦਾ ਵੀ ਸ਼ਾਬਾਸ਼ ਹੈ ਭਾਈ ਜਿਹੜਾ ਕੋਈ ਗਲਤ ਫਲਤ ਬੋਲਦਾ, ਆਪਾਂ ਨੂੰ ਕੁਛ ਕਹਿ ਸਕਦੇ। ਵੈਸੇ ਉਹੋ ਜਿਹਾ ਤਾਂ ਨਾ ਹੀ ਜੰਮਣਾ ਨਾ ਹੀ ਆਉਣਾ ਜੀ। ਇੰਨਾ ਲਾਇਕ, ਇੰਨਾ ਵਧੀਆ ਪੱਗ ਬੰਨ੍ਹਣ ਨੂੰ ਉਹ ਕਹਿੰਦਾ ਸਿੱਖੀ ਵਾਸਤੇ। ਐਡਾ ਵੱਡਾ ਕੱਦ, ਜਦੋਂ ਬੰਦਾ ਬਾਹਰ ਜਾਂਦਾ ਤਾਂ ਅਗਲਾ ਕਹਿੰਦਾ ਹਿੰਦੁਸਤਾਨ ਦਾ ਬੱਚਾ, ਉਹ ਕਿੱਡਾ ਕੱਦ ਹੈ ਇਹਦਾ, ਕਿੱਡਾ ਲੰਬਾ ਅਤੇ ਕਿੰਨੀ ਅਣਖ ਅਤੇ ਕਿੰਨਾ ਵਧੀਆ ਪਿਆਰ ਨਾਲ ਗੱਲਾਂ ਕਰਨ ਵਾਲਾ ਬੱਚਾ। ਬਸ ਹੁਣ ਉਹਦਾ ਵਿਚਾਰੇ ਦਾ ਕੀ ਕੀ ਕਹੀਏ, ਕੀ ਦੱਸੀਏ।
ਬਰਾਬਰ ਦਿਆਂ ਨਾਲ ਕਰ ਲੈਂਦਾ ਸੀ, ਖੇਡਦਾ ਖੂਡਦਾ।
ਕੀ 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 ਨਾਮ ਆ ਬਾਈ ਜੀ?
ਗੁਰਜੰਟ ਸਿੰਘ।
ਗੁਰਜੰਟ ਸਿੰਘ ਜੀ, ਸ਼ੁਭਦੀਪ ਸਿੱਧੂ ਦੀ ਕੱਲ੍ਹ ਨੂੰ ਬਰਸੀ ਹੈ, ਤੁਹਾਡੇ ਕੋਲੇ ਮਿਲਦਾ ਰਹਿੰਦਾ ਹੋਊਗਾ, ਤੁਹਾਨੂੰ ਕਿਹੋ ਜਿਹਾ ਲੱਗਿਆ ਤੇ ਕੋਈ ਕੋਈ ਯਾਦਾਂ ਹੋਣ ਜਿਹੜੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਹੋਣ?
ਬੰਦਾ ਵਧੀਆ ਸੀ ਵਿਚਾਰਾ, ਯਾਦਾਂ ਤਾਂ ਹੁਣ ਸਾਰੀ ਉਮਰ ਹੀ ਰਹਿਣਗੀਆਂ, ਜਿੰਨਾ ਚਿਰ ਜਿਉਂਦੇ ਰਹਾਂਗੇ ਉਨਾ ਚਿਰ ਹੀ ਰਹਿਣਗੀਆਂ।
ਉਹਨੇ ਕੀ ਕੁਛ ਕੀਤਾ ਆਪਣੇ ਏਰੀਏ ਲਈ ਜਾਂ ਪੰਜਾਬ ਲਈ?
ਬਹੁਤ ਕੁਝ ਕੀਤਾ ਉਹਨੇ ਵਿਚਾਰੇ ਨੇ, ਸੋਚ ਲੰਮੀ ਸੀ, ਉਮਰ ਛੋਟੀ ਰਹੀ। ਹਜੇ ਬਹੁਤ ਕੁਛ ਕਰ ਜਾਂਦਾ, ਕਰਨਾ ਬਾਕੀ ਰਹਿ ਗਿਆ। ਬਾਕੀ ਕਿਸਮਤ ਮਾੜੀ ਹੈ ਸਾਡੇ ਪਿੰਡ ਦੀ ਵੀ, ਇਲਾਕੇ ਦੀ ਵੀ। ਮੰਨੋ ਬਹੁਤ ਤਾਂ ਜਾਣਾ ਸੀਗਾ ਪਿੰਡ ਨੇ ਜੇ ਵਿਚਾਰਾ ਜਿਉਂਦਾ ਰਹਿੰਦਾ।
ਹੁਣ ਜਿਵੇਂ ਕਹਿੰਦੇ ਇੰਟਰਸਟ ਵੀ ਲੈ ਕੇ ਆਉਂ ਇੱਥੇ ਨਾਲ।
ਹਾਂ ਹਾਂ, ਤੁਹਾਨੂੰ ਦੱਸਦਾ ਵੀ ਸੋਚ ਹੀ ਬੜੀ ਲੰਬੀ ਸੀ, ਉਮਰ ਜ਼ਿਆਦਾ ਸੀ। ਬਹੁਤ ਘਾਟਾ ਪਿਆ ਸਾਨੂੰ ਇਸ ਗੱਲ ਦਾ।
ਕੀ ਲੱਗਦਾ ਤੁਹਾਨੂੰ ਵੀ ਉਹ ਸਾਰੀ ਦੁਨੀਆ ਦੇ ਵਿੱਚ ਮੂਸੇ ਦਾ ਨਾਮ ਕਰਾ ਗਿਆ ਤੇ ਜਿਉਂਦਾ ਹੁੰਦਾ ਤਾਂ ਇਹ ਤੋਂ ਹੋਰ ਵੀ ਵੱਧ?
ਹਾਂ, ਹੋਰ ਵੀ ਬਸ ਉਹ ਤਾਂ ਹੋਣੀ ਸੀ, ਪਤਾ ਹੀ ਆ ਸਾਨੂੰ। ਜਿਉਂਦਾ ਹੁੰਦਾ ਤਾਂ ਹੋਰ ਵੀ ਕਹਾਂ ਹੋਣਾ ਸੀ ਅੱਜ।
ਤੁਹਾਡੇ ਨਾਲ ਕੋਈ ਇਹੋ ਜਿਹੀ ਗੱਲ ਸਾਂਝੀ ਕੀਤੀ ਹੋਵੇ ਜਿਹੜੀ ਅੱਜ ਤੁਹਾਨੂੰ ਯਾਦ ਆ ਰਹੀ ਹੋਵੇ?
ਨਾ, ਇੰਨੀ ਗੱਲ ਹੋਈ ਨਹੀਂ ਕਦੇ।
ਹਰਨੇਕ ਸਿੰਘ ਹੈ ਜੀ, ਸਹਿਜ ਫਤਿਹ।
ਹਰਨੇਕ ਸਿੰਘ। ਹਾਂਜੀ, ਹਰਨੇਕ ਸਿੰਘ ਜੀ, ਅਹ ਸ਼ੁਭਦੀਪ ਸਿੱਧੂ ਮੂਸੇਵਾਲੇ ਦੀ ਕੱਲ੍ਹ ਨੂੰ ਬਰਸੀ ਹੈ, ਤੁਹਾਡੇ ਹੱਥਾਂ 'ਚ ਪਲਿਆ ਹੈ, ਕੁਝ ਜ਼ਿਆਦਾ ਤੇ ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ ਹਾਂਜੀ। ਕਾਹੀ ਤਾਂ ਜੇ ਹੁਣ ਅਸੀਂ ਉਹਦੇ ਬਾਰੇ ਜਾਣੀਏ, ਜੇ ਉਹ ਜਿਵੇਂ ਕੋਈ ਬੋਹੜ ਦਾ ਲੱਗਿਆ ਹੁੰਦਾ ਸੱਥਾਂ 'ਚ ਜਾਂ ਲਾ ਲਓ ਅੱਡਿਆਂ 'ਤੇ, ਇੱਕ ਬੋਹੜ ਦੀ ਬਾਹਰ ਕੇ ਜਦੋਂ ਖੜ੍ਹਦਾ ਨਿਕਲਦਾ ਸੀ, ਇੱਕ ਬਹੁਤ ਬੂਝਾ ਬਹੁਤ ਕਿਤੇ ਲੱਗਣਾ ਹੀ ਨਹੀਂ ਮੁੜ ਕੇ। ਹੁਣ ਬਰਸੀ ਤਾਂ ਮਨਾਉਣੀ ਹੈ, ਜਦੋਂ ਕੋਈ ਵਿਚਾਰੇ ਦੀ ਮੌਤ ਹੀ ਹੋ ਗਈ ਫਿਰ ਉਹਦਾ ਕੀ। ਅਤੇ ਜ਼ਿਆਦਾ ਤਾਂ ਉਹਦੀਆਂ ਹੁਣ ਜਦੋਂ ਆਹ ਛੱਪੜ ਬਣਾਇਆ, ਪਾਣੀ ਪਾਈਪਾਂ ਦਾ ਛੱਡ ਕੇ ਲਿਆਏ, ਹੋਰ ਜਿਹੜੇ ਆਪਣੇ ਬਣੇ ਨੇ, ਆਪਣੇ ਖੇਡਾਂ ਵਾਲੇ ਬਣਾਈ ਜਾਂਦੇ, ਥਾਂ ਥਾਂ ਬਣਾਏ ਤੇ ਬਹੁਤ ਬਣਾਏ ਤੇ ਉਹਦੇ ਕੋਈ ਦੇਣ ਹੀ ਦਿੱਤੀ ਜਾਂਦੀ ਸਾਤੋਂ। ਉਹ ਤਾਂ ਹੁਣ ਕੀ ਪੁੱਛੂ ਸਾਨੂੰ ਜਦੋਂ ਵਿਚਾਰੇ ਦੀ ਮੌਤ ਹੋ ਗਈ, ਅਤੇ ਸਾਥੋਂ ਹੀ ਕਿਸੇ ਨੂੰ ਦੇ- ਦੇਣ ਦਿੱਤੀ ਜਾਂਦੀ ਉਹਦੀ। ਹੁਣ ਜੇ ਉਹ ਹੁੰਦਾ ਆਹ ਪਿੰਡ ਨੇ ਆਹ ਚੀਜ਼ਾਂ ਰਹਿਣੀਆਂ ਸੀ, ਨਾ ਇਹਦੇ ਪਿਓ ਨੂੰ ਤਕਲੀਫ ਆਉਣੀ ਸੀ, ਨਾ ਇਹ ਜਦੋਂ ਕੋਈ ਮਹਾਰਾਜ ਨੇ ਦਿੱਤੀ ਤਕਲੀਫ ਉਹ ਚੱ ਉਹ ਝੱਲੀ ਜਾਂਦਾ, ਅਤੇ ਉਹ ਵੀ ਤਾਂ ਮਹਾਰਾਜ ਹੀ ਦਿੱਤੀ ਹੈ। ਅਤੇ ਪਿੰਡ ਨੇ ਕੋਈ ਅੰਤ ਨਹੀਂ ਐਵੇਂ ਕਹੀਏ, ਬਰਸੀ 'ਤੇ ਸਾਰਾ ਪਿੰਡ ਮਨਾਉਂਦਾ। ਹੁਣ ਤੀਜੀ ਬਰਸੀ ਆ ਰਹੀ ਹੈ, ਪਹਿਲੀ ਤਾਂ ਮੌਤ ਦੇ ਬਾਅਦ ਪਹਿਲੀ ਵਾਰ ਮਨਾਈ ਅਸੀਂ, ਹੁਣ ਦੂਜੀ ਆ ਰਹੀ ਹੈ।
ਹੂੰ।
ਅਤੇ ਸਾਰਾ ਪਿੰਡ ਸਾਡਾ ਸਹਿਯੋਗ ਆ, ਕੋਈ ਉਹ 'ਚੋਂ ਬੰਦਾ ਐ ਨਹੀਂ ਵੀ ਆਪਾਂ ਬਰਸੀ 'ਤੇ ਜਾਣਾ ਨਹੀਂ। ਭੋਗ ਦੇ ਸਮੇਂ 'ਤੇ ਉਹਦੇ ਪਾਠ ਪ੍ਰਕਾਸ਼ ਕਰਾਇਆ ਘਰੇ ਤਾਂ ਸਭ ਬੰਦੇ ਮਿਲਾਪ ਹੈ, ਪਿਓ ਨਾਲ ਵੀ ਹੈ, ਸਾਰੇ ਪਰਿਵਾਰ ਨਾਲ ਹੀ, ਕੋਈ ਸਾਡੇ 'ਚ ਦੁਸ਼ਮਣੀ ਨਹੀਂ ਸੀ।
ਅੱਛਾ, ਇੱਕ ਗੱਲ ਦੱਸੋ ਵੀ ਕੋਈ ਇਹੋ ਜਿਹੀ ਜਿਹੜੀਆਂ ਤੁਹਾਨੂੰ ਇੱਥੇ ਬਹਿ ਕੇ ਕਹਿੰਦਾ ਵੀ ਆਪਾਂ ਆਪਣਾ ਸਾਰੇ ਦੁਨੀਆ ਦੇ ਵਿੱਚ ਆਪਣਾ ਪਿੰਡ ਦਾ ਨਾਮ ਰੋਸ਼ਨ ਕਰਾਂਗੇ, ਆਹ ਕਰਾਂਗੇ, ਕੁਛ ਇਹੋ ਜਿਹੀਆਂ ਗੱਲਾਂ?
ਪੁਰਾਣਾ ਤਾਂ ਉਹ ਐਂ ਕਹਿੰਦਾ ਵੀ ਜਿਹੜਾ ਕਹਿੰਦਾ ਮੈਂ ਗਰਾਊਂਡ ਬਣਾਉਣਾ, ਉਹ ਇੱਥੇ ਸਾਰੇ ਇਲਾਕੇ 'ਚ ਉਹ ਵੀ ਮੂਸੇ ਗਰਾਊਂਡ ਬਣਿਆ ਹੋਇਆ ਪੰਜ ਕਿੱਲਿਆਂ 'ਚ ਉਹ ਉਹਦੀ ਉਹ ਵਿਚਾਰੇ ਦੀ ਵਿੱਚ ਹੀ ਰਹਿ ਗਈ ਗੱਲ ਹੁਣ ਕੀ ਉਸਨੂੰ। ਅਤੇ ਯਾਦਗਿਰੀਆਂ ਤਾਂ ਹੁਣ ਉਹਦੀਆਂ ਇੰਨੀਆਂ ਆ ਰਹੀਆਂ ਵੀ ਜੇ ਕਿਤੋਂ ਹੁਣ ਜਿਵੇਂ ਸਾਡੇ ਪਿੰਡ ਦੀ ਲਾ ਲਓ ਕੋਈ ਸੜਕ ਟੁੱਟੀ ਤੀ ਜਾਂ ਕੋਈ ਗੇਟ ਅੜਦਾ ਸੀ ਅਤੇ ਜਾਂ ਕਿਸੇ ਗਰੀਬ ਗੁਰਬੇ ਦੇ ਕਾਰਜ ਪੂਰੇ ਵੀ ਕਰਦਾ ਸੀ। ਜੇ ਕੋਈ ਐਂ ਕਹਿੰਦਾ ਮੇਰੀ ਜਾਂ ਕੁੜੀ ਦਾ ਵਿਆਹ ਮੈਨੂੰ ਦਸ ਰੁਪਈਏ ਲਾਓ, ਉਹ ਐਂ ਥੋੜ੍ਹੀ ਪਿੱਛੇ ਪੰਪ ਪਾਉਂਦਾ ਸੀ, ਨਾ ਹੀ ਉਹ ਆਇਆ ਲੈਂਦਾ ਸੀ ਉਹ ਚੱਕ ਪਈ ਨਾ ਹੀ ਉਹ ਇਹੋ ਜਿਹਾ ਬੰਦਾ ਸੀ, ਨੁਕਰੀ ਖਾਣ ਵਾਲਾ ਬੰਦਾ ਨਹੀਂ ਸੀ ਉਹ।
ਹੂੰ ਹੂੰ।
ਇੱਕ ਦਰਿਆ ਸੀ, ਦਰਿਆ ਦਰਿਆ ਉਛਲ ਗਿਆ ਸਭ ਟੀਮ ਨੇ ਜ਼ਿਆਦਾ ਸਾਰੀਆਂ ਭਰ ਲਈਆਂ। ਬਹੁਤ ਕੋਈ ਹੀਰਾ ਕਿਤੇ ਨਹੀਂ ਮਿਲਦਾ ਹੈਗਾ।
ਕਮਾਲ ਹੋ ਗਈ।
ਨਾਮ ਹੈ ਜੀ ਬਾਬਾ ਜੀ?
ਅਮਰਜੀਤ ਸਿੰਘ।
ਅਮਰਜੀਤ ਸਿੰਘ ਜੀ, ਸ਼ੁਭਦੀਪ ਸਿੱਧੂ ਦੀ ਅੱਜ ਕੱਲ੍ਹ ਨੂੰ ਬਰਸੀ ਮਨਾਈ ਜਾ ਰਹੀ ਹੈ, ਤੁਹਾਡੇ ਹੱਥਾਂ 'ਚ ਪਲਿਆ ਹੋਇਆ ਹੈ, ਕਿਹੋ ਜਿਹੇ ਸੁਭਾਅ ਦਾ ਸੀ, ਕਿੰਨੀ ਕੁ ਉਹ ਤਰੱਕੀ ਕਰਕੇ ਮੂਸੇ ਨੂੰ ਅੱਗੇ ਲਿਜਾਣਾ ਚਾਹੁੰਦਾ ਸੀ?
ਮੂਸੇ ਨੂੰ ਜੇ ਉਹ ਹੁੰਦਾ ਜੀ ਅੱਗੇ ਹੁਣ ਨੂੰ ਸਾਡਾ ਜੀ ਸਾਡਾ ਜ਼ਿਲ੍ਹਾ ਆਹ ਮਾਨਸਾ ਉਹਨੇ ਰੋਸ਼ਨ ਕਰ, ਇਹਨੂੰ ਕੋਈ ਨਹੀਂ ਸੀ ਕਹਿੰਦਾ ਸਾਡਾ ਵੀ ਸਿੱਧੂ ਮਾਨਸਾ ਵੱਜਣ ਲੱਗ ਗਿਆ।
ਹੋਰ ਤੁਹਾਡੇ ਨਾਲ ਕੋਈ ਯਾਦਾਂ?
ਇੱਦਾਂ ਜੀ ਰੋਟੀ ਟੁੱਕ ਸਾਰਿਆਂ ਨਾਲ ਬਹਿ ਕੇ ਇਕੱਠਾ ਖਾਂਦਾ ਸੀ, ਇੱਕਦਮ ਪੱਲੀ ਵਿਛਾ ਕੇ ਜੇ ਖੇਤ ਬੰਨੇ ਜਾਂਦਾ।
ਮਿੱਟੀ ਨਾਲ ਕਿੰਨਾ ਕੁ ਜੁੜਿਆ ਹੋਇਆ ਸੀ ਉਹ?
ਬਹੁਤ ਜ਼ਿਆਦਾ ਜੀ ਕੰਮ ਕਰਦਾ ਸੀ ਖੇਤਾਂ 'ਚ, ਸਾਰਿਆਂ ਨਾਲ ਜਾ ਕੇ ਇਕੱਠੇ ਕੰਮ ਕਰਦੇ।
ਕੋਈ ਤੁਹਾਡੇ ਨਾਲ ਸਾਂਝੀ ਕੀਤੀ ਹੋਵੇ ਕਿਸੇ ਗੱਲ ਦੀ?
ਹਾਂਜੀ, ਤਾਂ ਉਹ ਸਾਡੇ ਨਾਲ ਬੋਲਬਾਣੀ ਤਾਂ ਹੁੰਦੀ ਰਹਿੰਦੀ, ਸਾਡੇ ਪੈਰੀਂ ਹੱਥ ਲਾਉਂਦਾ ਜਾਂਦੇ ਆਉਂਦੇ, ਵਧੀਆ ਸਾਨੂੰ ਬੁਲਾਉਂਦਾ ਸੀ।
ਮਤਲਬ ਜਿਵੇਂ ਗਾਇਕਾਰ ਸੀਗਾ ਉਸ ਤਰ੍ਹਾਂ ਦੀ ਉਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਸੀ?
ਨਾ ਬੋ ਵਾਲੀ ਗੱਲ
ਨਾ ਜੀ, ਕੋਈ ਉਹ ਨਹੀਂ ਸੀ, ਸਭ ਨੂੰ ਵਧੀਆ ਨੀਵਾਂ ਹੋ ਕੇ ਬੁਲਾਉਂਦਾ, ਹਰੇਕ ਦੇ ਪੈਰੀਂ ਹੱਥ ਲਾਉਂਦਾ ਸੀ ਜਾ ਕੇ ਵੱਡਿਆਂ ਨੂੰ।
ਕਿ ਇੱਕ ਕਹਿ- ਕਹਿੰਦੇ ਵੀ ਇੱਕ ਗੀਤ ਉਹਨੇ ਗਾਇਆ ਸੀਗਾ, ਪਹਿਲਾਂ ਗੋਲੀ ਮਾਰ ਪਿੱਛੇ ਨਾਮ ਪੁੱਛਦੇ ਕਸੂਰ ਪੁੱਛਦੇ।
ਵਧੀਆ ਬੁਲਾਉਂਦਾ।
ਇਹ ਕਹਿੰਦਾ ਵੀ ਸੁਣਿਆ ਸੀ ਵੀ ਇਹ ਪਿੰਡ ਦੇ ਵਿੱਚ ਸੱਥ ਵਿੱਚ ਬਹਿ ਕੇ ਜਦੋਂ ਗੱਲਾਂ ਕਰਦਾ ਸੀਗਾ ਤਾਂ ਤੁਹਾਡੇ ਬਜ਼ੁਰਗਾਂ ਤੋਂ ਪਤਾ ਲੱਗਿਆ ਸੀ ਸਾਡੇ ਪਿੰਡ ਦੇ ਵਿੱਚ ਇਸ ਤਰ੍ਹਾਂ ਅ, ਦਲੇਰੀ ਸੀ ਕਿ ਵੀ ਪਹਿਲਾਂ ਬੰਦਾ ਮਾਰ ਕੇ ਫੇਰ ਕਸੂਰ ਪੁੱਛਦੇ ਸੀ।
ਹਾਂਜੀ, ਉਹ ਗੀਤ ਗਾਇਆ ਸੀ ਇਹਨੇ ਪਹਿਲਾਂ।
ਹੂੰ।
ਉਹ ਸਾਰੇ ਗਾਈ ਜਾਂਦੇ ਨੇ, ਜਿਹੜੇ ਜਿਹੜੇ ਕੋਈ ਉਹ ਮੰਡੀਰ ਜੀ ਹਰੇਕ ਹੀ ਗਾਈ ਜਾਂਦਾ। ਇਸ ਗੀਤ ਨੂੰ ਮਸ਼ਹੂਰ ਕਰ ਰੱਖਿਆ ਸੀ ਉਹਨੇ।
ਪਰ ਉਹਦੇ
ਵਧੀਆ ਪਾਰਕਾਂ ਪੂਰਕਾਂ ਬਣਾ ਤੀਆਂ ਸਾਡੇ ਉਹਨੇ, ਸਾਡੇ ਦਾ ਚੰਗਾ ਉਹਨੇ ਜਿੰਨਾ ਕਰਿਆ ਚੰਗਾ ਹੀ ਕਰਿਆ,
ਉਹਦੇ ਵਰਗਾ ਗੀਤ ਜੀ ਜੁੜੇ ਨਹੀਂ ਕਦੇ। ਐਡਾ ਪਿਆਰ ਤੇ ਸਤਿਕਾਰ ਨਾਲ ਗਾਉਂਦਾ ਸੀ ਤੇ ਸੰਦਾਂ ਸਰੇ ਨਾਲ ਐ ਥੋੜ੍ਹੀ ਜਿਹੀ ਕਿਸੇ ਨੇ ਧੱਕਾ, ਐਡਾ ਪਿਆਰ।
ਬਹੁਤ ਚੰਗਾ।
ਬਸ।
ਮੇਰਾ ਨਾਮ ਕਾਲਾ ਨੰਬਰਦਾਰ ਹੈ।
ਅ, ਨੰਬਰਦਾਰ ਸਾਹਿਬ, ਕੱਲ੍ਹ ਨੂੰ ਸ਼ੁਭਦੀਪ ਸਿੱਧੂ ਦੀ ਬਰਸੀ ਹੈ, ਤੁਹਾਡੇ ਨਾਲ ਕਾਫੀ ਸਮਾਂ ਗੁਜ਼ਾਰਿਆ ਉਹਨਾਂ ਨੇ, ਕੀ ਕਹਿ ਤੁਹਾਡੇ ਕੋਈ ਯਾਦਾਂ ਤੇ ਕੱਲ੍ਹ ਨੂੰ ਬਰਸੀ ਤੇ ਕੀ ਕਹਿਣਾ ਚਾਹੋਗੇ?
ਯਾਦਾਂ ਦਾ ਜੀ ਹੁਣ ਪ- ਸਾਰੀਆਂ ਵਿੱਚ ਹੀ ਰਹਿ ਗਈਆਂ ਹਨਾ, ਅਤੇ ਯਾਦਾਂ ਤੁਹਾਨੂੰ ਕੀ ਦੱਸੀਏ। ਪਹਿਲਾਂ ਬੜੇ ਚਾਵਾਂ ਨਾਲ ਹਵੇਲੀ ਬਣਾਈ ਸੀਗੀ। ਆਹ ਖੜ੍ਹੇ ਨੇ ਉਹ ਵੀ ਟਰੈਕਟਰ ਜਿਹੜੇ ਇੰਨੇ ਚਾਵਾਂ ਨਾਲ ਲਿਆਂਦੇ ਸੀਗੇ ਅਤੇ ਇੰਨੇ ਚਾਵਾਂ ਨਾਲ ਸਮਾਨ ਬਣਾ ਕੇ ਐਂ ਬਰਾਂਡੇ ਬਰੂੰਡੇ 'ਚ ਖੜ੍ਹਾਏ ਸੀਗੇ। ਆਹ ਵਿਚਾਰੇ ਖੜ੍ਹੇ ਉਡੀਕੀ ਜਾਂਦੇ ਆ ਸਿੱਧੂ ਨੂੰ ਆਵਾਜ਼ਾਂ ਮਾਰਦੇ। ਅਤੇ ਹੁਣ ਕੀ ਕਹਿ ਸਕਦੇ ਆਂਗੇ, ਮਾੜਾ ਦਿਨ ਚੜ੍ਹਿਆ ਸੀਗਾ। ਉਹ 'ਤੇ ਵਿਚਾਰਾ ਇੱਥੋਂ ਨਿਕਲਿਆ ਸੀਗਾ ਗੱਡੀ ਲੈ ਕੇ, ਖਾਣ ਪੀਣ ਗਿਆ ਸੀਗਾ। ਦੋ ਮੁੰਡੇ ਸੀ ਸਾਡੇ ਪਿੰਡ ਦੇ ਅਤੇ ਉਹ ਨਾਲ ਵਗ ਗਏ ਉਹਦੇ ਵੀ ਚੱਲ ਇੱਥੇ ਆਪਾਂ ਚੱਲ ਕੇ ਆਉਂਦੇ ਹੈਗੇ, ਖਾ ਕੇ ਆਉਂਦੇ ਹਾਂ ਕੁਛ ਨਾ ਕੁਛ। ਬਸ ਇੱਥੋਂ ਗੱਡੀਆਂ ਮਗਰ ਲੱਗੀਆਂ ਅਤੇ ਉੱਥੇ ਜਾ ਕੇ ਬਸ ਗੋਲੀਆਂ ਨਾਲ ਸੱਲੀ ਸੱਲੀ ਕਰਤਾ।
ਕੀ ਲੱਗਦਾ ਤੁਹਾਨੂੰ ਵੀ ਮੂਸੇ ਦੇ ਰਹਿਣ ਨਾਲ ਪੰਜਾਬ ਦੇ ਵਿੱਚ ਜਾਂ ਸਾਰੀ ਦੁਨੀਆ ਦੇ ਵਿੱਚ ਮਾਨਸਾ ਤੇ ਮੂਸੇ ਦਾ ਕਿੰਨਾ ਕੁ ਨਾਮ ਹੈ?
ਲਿਖ ਕੇ ਤਾਂ ਹੀ ਲਾਇਆ। ਹਾਂ, ਕਿਉਂ ਵਾਹ ਤੇਰੀ ਰੱਸੀ ਕਾਹਦੀ ਲਾਈ ਹੁੰਦੀ ਆ?
ਇਹ ਮੂਸੇ ਦਾ ਨਾਮ ਤਾਂ ਹੁਣ ਤੁਸੀਂ ਦੇਖੋ ਵੀ ਦੁਨੀਆ ਦੇ ਕੋਨੇ-ਕੋਨੇ 'ਤੇ ਚਮਕਾ ਗਿਆ ਉਹ, ਵਿੱਚੇ ਮਾਨਸਾ ਜ਼ਿਲ੍ਹੇ ਦਾ।
ਚਲੋ ਕੋਈ ਨਹੀਂ ਬਾਈ, ਤੈਨੂੰ ਤਾਂ ਕੁਝ ਕਿਹਾ ਨਹੀਂ, ਤੈਨੂੰ ਮੈਂ ਤਾਂ ਅੰਦਰੋਂ ਹੀ ਆ ਬਸ ਗੱਲ ਐਵੇਂ ਇੱਜ਼ਤ ਵਾਲੀ ਕੀ ਗੱਲ, ਲਿਖ ਕੇ ਲਗਾ ਕੇ ਵੀ ਜ਼ਿਆਦਾ ਕੁਝ
ਅਤੇ ਤੁਸੀਂ ਐਂ ਲਾ ਲਓ, ਸਾਡੇ ਪਿੰਡੋਂ ਬੱਚੇ ਜਾਂਦੇ ਆ ਬਾਹਰ, ਜਦੋਂ ਕਹਿੰਦੇ ਨੇ ਵੀ ਅਸੀਂ ਮੂਸੇ ਪਿੰਡ ਦੇ ਆਂਗੇ, ਅਤੇ ਲੋਕ ਹੱਥਾਂ 'ਤੇ ਚੱਕ ਲੈਂਦੇ ਨੇ ਬਾਹਰ ਵੀ ਹਾਂ ਸਿੱਧੂ ਦੇ ਪਿੰਡੋਂ ਆਏ ਨੇਗੇ। ਚਾਵਾਂ ਨਾਲ ਰੱਖਦੇ ਨੇ, ਆਪੋ ਆਪਦੇ ਕਮਰਿਆਂ 'ਚ ਲਿਜਾਂਦੇ ਨੇ, ਗੈਸਟਾਂ ਵਾਂਗੂ, ਆਪਦੇ ਰਿਸ਼ਤੇਦਾਰਾਂ ਵਾਂਗੂ ਰੱਖਦੇ ਨੇ ਵਧੀਆ ਬਣਾ ਕੇ।
ਗੱਲਾਂ ਤੂੰ ਤੇਰੇ ਸਾਡੇ ਵੀਡੀਓ ਵੀ ਆਏ।
ਅਤੇ ਹੁਣ ਤੁਸੀਂ ਐਂ ਲਾ ਲਓ ਵੀ ਮਾਨਸਾ ਪਿੰਡ ਤੇ ਮਾਨਸਾ ਜ਼ਿਲ੍ਹੇ ਨੂੰ ਐਡਾ ਨਾਮ ਦੇਣਾ ਸੀ ਉਹਨੇ ਵੀ ਆਪਾਂ ਸੋਚ ਹੀ ਨਹੀਂ ਸਕਦੇ ਸੀਗੇ। ਅਤੇ ਤੁਸੀਂ ਐਂ ਲਾ ਲਓ ਵੀ ਉਰੇ ਚੰਗੇ ਉਹਨੇ ਹਸਪਤਾਲ ਬਣਾਉਣੇ ਸੀ, ਉਹਦੀ ਸੋਚ ਸੀ ਵੀ ਮੈਂ ਕੈਂਸਰ ਦਾ ਹਸਪਤਾਲ ਬਣਾਉਣਾ ਗਾ। ਉਹਦੀ ਸੋਚ ਸੀਗੀ ਵੀ ਉਰੇ ਆਪਾਂ ਫਿਲਮ ਇੰਡਸਟਰੀ ਬਣਾਵਾਂਗੇ, ਵੀ ਆਪਣੇ ਪਿੰਡ ਦੇ ਮੁੰਡੇ ਵਿੱਚ ਕੰਮ ਕਰਨਗੇ, ਉਹਨਾਂ ਨੂੰ ਰੁਜ਼ਗਾਰ ਮਿਲੂਗਾ। ਅਤੇ ਉਹਦੀ ਸੋਚ ਸੀ ਵੀ ਇੱਥੇ ਵੀ ਆਪਾਂ ਨੇ ਜਵਾਕਾਂ ਨੂੰ ਵੀ ਪੜ੍ਹਾਈ ਦੇ ਲੇਬਰ 'ਤੇ ਵੀ ਪਿੱਛੇ ਅੱਜ ਕੱਲ੍ਹ ਦੇ ਮਾਨਸਾ ਜ਼ਿਲ੍ਹੇ ਨੂੰ ਬੈਕਵਰਡ ਕਹਿੰਦੇ ਹੁੰਦੇ ਸਾਡੇ ਨੂੰ, ਵੀ ਉਸ ਨੂੰ ਵੀ ਅੱਗੇ ਲਿਆਵਾਂਗੇ, ਵੀ ਬੱਚਿਆਂ ਵਾਸਤੇ ਯੂਨੀਵਰਸਿਟੀ ਕਾਲਜ ਬਣਾਵਾਂਗੇ, ਵੀ ਬੱਚੇ ਪੜ੍ਹ ਲਿਖ ਕੇ ਵੀ ਵੱਡੇ ਅਫਸਰ ਬਣਨਗੇ।
ਅੱਜ ਫਿਰ ਉਹਦੀਆਂ ਯਾਦਾਂ ਤੇ ਸਾਨੂੰ ਉਹ ਹੋ ਰਿਹਾ, ਅਧੂਰੀਆਂ ਲੱਗ ਰਹੀਆਂ ਨੇ।
ਬਈ ਯਾਦਾਂ ਉਹਦੀਆਂ ਸਾਰੀਆਂ ਅਧੂਰੀਆਂ ਹੀ ਰਹਿ ਗਈਆਂ ਵਿਚਾਰੇ ਦੀਆਂ, ਵਿੱਚ ਹੀ ਰਹਿ ਗਈਆਂ ਗੱਲਾਂ ਜਿਹੜੀਆਂ ਮਨ ਦੇ ਵਿੱਚ ਚਾਅ ਸੀਗਾ। ਉਹਦੇ ਮਨ ਦੇ ਵਿੱਚ ਇੰਨਾ ਚਾਅ ਸੀ ਵੀ ਆਪਣਾ ਵੀ ਅੱਜ ਆਪਣੇ ਹੱਥ ਦੇ ਵਿੱਚ ਪਾਵਰ ਆਈ ਹੈ, ਵੀ ਅੱਜ ਆਪਾਂ ਦੁਨੀਆ ਦਾ ਸਭ ਨਾਲੋਂ ਟੌਪ 'ਤੇ ਗਾਇਕ ਚੱਲ ਰਿਹਾ ਸੀਗਾ।
ਲੋ ਚਾਹੇ ਵੱਡਾ ਕਰ ਲੈ ਲੈ ਦਿਖਾ ਦੇ ਹਨਾ,
ਅਤੇ ਵੀ ਅੱਜ ਦੇ ਟਾਈਮ 'ਤੇ ਵੀ ਆਪਾਂ ਬਹੁਤ ਵਧੀਆ ਇੱਥੇ ਕੰਮ ਕਰ ਰਹੇ ਨੇ, ਵੀ ਜਿਹੜੇ ਕਿਤੇ ਉਹਨੇ ਕਿਸੇ ਨੇ ਸੋਚਿਆ ਵੀ ਨਹੀਂ ਸੀਗਾ ਵੀ ਸਿੱਧੂ ਇਹੋ ਜਿਹੇ ਕੰਮ ਕਰ ਜੂਗਾ ਉਰੇ।
ਲੈ ਪਿੱਛੋਂ ਦਿਖਾ ਦੇ, ਠੀਕ ਹੈ।
ਹੁਣ ਵੋਟਾਂ 'ਚ ਉਦੋਂ ਖੜ੍ਹੇ ਹੋਇਆ ਸੀਗਾ ਸਿੱਧੂ ਵੀ ਐਮ ਐਲ ਏ ਬਣਾਂਗੇ, ਨਹੀਂ ਉਹਨੂੰ ਐਮ ਐਲ ਏ ਬਣਨ ਦੀ ਕੀ ਲੋੜ ਸੀਗੀ?
ਲਰੂ ਪੰਜਾਬੀ ਗਾਇਕ ਸਿੱਧੂ ਮੂਸੇਵਾਲਾ ਜੋ ਉਨੱਤੀ ਮਈ ਦੋ ਹਜ਼ਾਰ ਬਾਈ ਨੂੰ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ, ਪਰ ਸਿੱਧੂ ਮੂਸੇਵਾਲਾ ਦਾ ਰਾਹ ਦੁਬਾਰਾ।
ਉਹਨੂੰ ਚੰਗੀ ਸੋਚ ਸੀ ਉਹਦੀ ਵੀ ਹਾਂ ਵੀ ਆਪਾਂ ਐਮ ਐਲ ਏ ਬਣ ਕੇ ਵੀ ਆਪਣੇ ਜ਼ਿਲ੍ਹੇ ਤੱਕ ਵੀ ਵਧੀਆ ਕੰਮ ਕਰਾਂਗੇ, ਵੀ ਲੋਕਾਂ ਦੇ ਪੈਰੀਂ ਹੱਥ ਲਾਏ ਨੇ। ਉਹਨੂੰ ਕੀ ਲੋੜ ਸੀ ਗਲੀਆਂ ਦੇ ਵਿੱਚ ਜਾਣ ਦੀ, ਹੈ ਨਾ? ਉਹਨੂੰ ਐਂ ਸੀਗਾ ਵੀ ਜੇ ਆਪਣਾ ਜ਼ਿਲ੍ਹਾ ਗਾ ਵੀ ਆਪਾਂ ਆਪਣੇ ਜ਼ਿਲ੍ਹੇ ਨੂੰ ਅੱਗੇ ਲੈ ਕੇ ਜਾਈਏ, ਵੀ ਕੁਛ ਨਾ ਕੁਛ ਇੱਥੇ ਬਣਾਈਏ, ਵੀ ਆਪਣੇ ਹੱਥ ਦੇ ਵਿੱਚ ਹੁਣ ਕਲਮ ਆਈ ਆ, ਮੌਕਾ ਆਇਆ ਗਾ, ਵੀ ਇਹਨੂੰ ਆਪਾਂ ਖੁੰਝਣ ਨਾ ਦੇਈਏ।
ਜੀ।
ਆਪਣਾ ਨਾਮ ਹੈ ਜੀ ਕਾਕੂ ਵੀਰਾ ਜੀ।
ਅਹ ਕਾਕੂ ਜੀ, ਕੱਲ੍ਹ ਨੂੰ ਸ਼ੁਭਦੀਪ ਸਿੱਧੂ ਮੂਸੇ ਵਾਲੇ ਦੀ ਬਰਸੀ ਮਨਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ?
ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਅਹ ਬਾਈ ਸਿੱਧੂ ਮੂਸੇਵਾਲਾ ਬਹੁਤ ਘੈਂਟ ਸਾਡਾ ਭਰਾ ਸੀਗਾ। ਤੇ ਬਾਕੀ ਜਿਵੇਂ ਕਹਿੰਦੇ ਹੁੰਦੇ ਆ, ਪ੍ਰਮਾਤਮਾ ਨੂੰ ਜਿਵੇਂ ਚੰਗਾ ਲੱਗਿਆ ਹਨਾ, ਤੇ ਉਸ ਹਿਸਾਬ ਨਾਲ ਮਤਲਬ ਹਨਾ ਪ੍ਰਮਾਤਮਾ ਨੇ ਜੋ ਵੀ ਕਰਨਾ ਸੀ ਉਹ ਤਾਂ ਕਰ ਹੀ ਦਿੱਤਾ। ਪਰ ਵੀ ਜਿੰਨੇ ਬਾਈ ਸਿੱਧੂ ਦੇ ਫੈਨ ਆ ਤੇ ਮੈਂ ਵੀ ਵੱਡੀ ਗਿਣਤੀ ਵਿੱਚ ਆਉਣਗੇ। ਤੇ ਬਾਕੀ ਮੈਂ ਕਹਿਣਾ ਵੀ ਚਾਹਣਾ, ਆਪਣਾ ਫਰਜ਼ ਵੀ ਬਣਦਾ, ਖਾਸ ਤੌਰ ਤੇ ਜਿੰਨੇ ਵੀ ਆਪਣੇ ਮਾਨਸਾ ਜ਼ਿਲ੍ਹੇ ਵਾਲੇ ਅਹ ਆਪਣੇ ਦੋਸਤ ਮਿੱਤਰ ਆਗੇ, ਸਾਰੇ ਹਮ ਹਮਾ ਕੇ ਪਹੁੰਚਣ ਤੇ ਸਿੱਧੂ ਦੀ ਬਰਸੀ ਜਿਹੜੀ ਬਾਈ ਦੀ ਮਨਾਈ ਜਾਵੇ।
ਸਿੱਧੂ ਨਾਲ ਤੁਹਾਡੀਆਂ ਕੋਈ ਯਾਦਾਂ?
ਯਾਦਾਂ ਆਪਣੀਆਂ ਜਦੋਂ ਬਾਈ ਸਿੱਧੂ ਮੂਸੇਵਾਲਾ ਜੀ ਆਪਣਾ ਖੇਤ ਮਿੱਟੀ ਚੱਕ ਰਹੇ ਸੀਗੇ, ਉਦੋਂ ਬਸ ਮੇਰੀ ਨਾ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀਗੀ, ਕਿਉਂਕਿ ਮੈਂ ਖੁਦ ਗੀਤ ਲਿਖਿਆ ਸੀਗਾ। ਤੇ ਉਸ ਤੋਂ ਬਾਅਦ ਫਿਰ ਇਹਨਾਂ ਦੇ ਘਰਦਿਆਂ ਤੱਕ ਮੰਨ ਲਓ ਵੀਡੀਓ ਮੇਰੀ ਪਹੁੰਚ ਗਈ ਸੀਗੀ। ਤੇ ਉਸ ਤੋਂ ਬਾਅਦ ਫਿਰ ਮੈਂ ਸੋਚਿਆ ਮੈਂ ਚਲੋ ਪਿੰਡ ਚੱਲੀਏ ਇਹਨਾਂ ਦੇ, ਕਿਉਂਕਿ ਮੈਨੂੰ ਕਿਸੇ ਮੁੰਡੇ ਨੇ ਸਕਰੀਨਸ਼ਾਟ ਭੇਜਿਆ, ਕਹਿੰਦਾ ਵੀਰੇ ਉਹਨਾਂ ਦੇ ਫਾਦਰ ਸਾਹਿਬ ਨੂੰ ਕਹਿੰਦਾ ਮੈਂ ਤੁਹਾਡੀ ਵੀਡੀਓ ਜਿਹੜੀ ਸੈਂਡ ਕਰਤੀ, ਕਿਉਂਕਿ ਇਹਦੇ ਵਿੱਚ ਮੈਂ ਕਿਹਾ ਸੀਗਾ ਵੀ ਜੇ ਬਾਈ ਸਿੱਧੂ ਮੇਰਾ ਤੁਸੀਂ ਗੀਤ ਕਰਵਾ ਦਿਓ, ਕਿਉਂਕਿ ਮੈਂ ਮੈਂ ਵੀ ਤੁਹਾਡੇ ਗੁਆਂਢੀ ਪਿੰਡ ਤੋਂ ਹਾਂ ਨਾ, ਆਪਣਾ ਨਾਲ ਹੀ ਪਿੰਡ ਹੈ ਜੀ ਅੱਠ ਕਿਲੋਮੀਟਰ ਦੂਰ। ਤੇ ਫਿਰ ਬਾਈ ਨੇ ਮੇਰੇ ਨਾਲ ਵਾਅਦਾ ਕੀਤਾ, ਬਾਈ ਕਹਿੰਦਾ ਮੈਂ ਤੇਰਾ ਗਾਣਾ ਕਰਵਾਉਂਗਾ। ਸਿਰਫ ਹਫ਼ਤਾ ਪਹਿਲਾਂ ਦੀ ਗੱਲ ਹੀ ਹੈ, ਤੇ ਹਫ਼ਤੇ ਬਾਅਦ ਬਾਈ ਸਿੱਧੂ ਦੀ ਡੈਥ ਹੋ ਗਈ ਤੇ ਇਹ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ ਜੀ।
ਤੁਸੀਂ ਸਿੱਧੂ ਦਾ ਕੋਈ ਗੀਤ?
ਹਾਂ, ਸਿੱਧੂ ਦਾ ਗੀਤ ਤੁਹਾਨੂੰ ਸੁਣਾ ਦੇਣਾ ਜੀ ਥੋੜ੍ਹਾ ਜਿਹਾ। ਆਓ ਛੋਟੀਆਂ ਸੋਚਾਂ ਨੂੰ ਪਚੇ ਨਾ, ਮੁੰਡਾ ਦੇਸੀ ਦੇ ਘਿਓ ਵਾਂਗੂ ਨੀ, ਉਹ ਗੋਡੇ ਜਿਹੀ ਦੇ ਆ ਮੰਡੀਰ ਕੁੱਟਦੀ, ਮੰਨਦਾ ਏ ਪਿਓ ਵਾਂਗੂ ਨੀ। ਖੱਬੀ ਖਾਣ ਖੁੰਝੇ ਲਾਤਾ ਮਿੱਠੀਏ, ਆਟੇ ਵਾਂਗੂ ਪਿਆ ਗੁੰਨਿਆ, ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ, ਤੇਰੇ ਇੱਕੀਆਂ ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਧੰਨਵਾਦ।